ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤੁਹਾਡਾ ਅਸੀਂ welcome ਕਰਦੇ ਹਾਂ ਸਾਡੇ ਚੈਨਲ Travel rajia ਦੇ ਉੱਪਰ। ਸੋ ਅੱਜ ਇੱਕ ਛੋਟਾ ਜਿਹਾ ਖੁਸ਼ੀ ਦਾ ਮੌਕਾ ਹੈ, ਸੋ ਉਹਦੇ ਬਾਰੇ ਤੁਹਾਨੂੰ ਬਾਕੀ ਡਿਟੇਲ ਦੇ ਵਿੱਚ ਬਾਅਦ ਦੇ ਵਿੱਚ ਗੱਲਾਂ ਕਰਦੇ ਹਾਂ। ਤੇ ਦੱਸ ਦਈਏ ਕਿ ਅੱਜ ਸਾਡੇ ਕੋਲੇ ਨਿਊਟਰੀ ਡਾਈਟ ਵਾਲੇ ਵੀਰ ਪਹੁੰਚ ਰਹੇ ਨੇ, ਮੈਡਮ ਤੇ ਬਾਈ ਦੋਨੇ ਪਹੁੰਚ ਰਹੇ ਨੇ ਸਾਡੇ ਕੋਲ, ਜੋ ਕਿ ਲਖਵੀਰ ਭਾਰ ਘਟਾਉਣ ਦੀ ਮੈਡੀਸਨ ਜਾਂ ਭਾਰ ਘਟਾਉਣ ਦਾ ਪ੍ਰੋਡਕਟ ਜੋ ਉਹ ਦਿੰਦੇ ਨੇਗੇ।
ਮੈਡੀਸਨ ਦਿੰਦੇ ਨੇ।
ਸੋ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂਗੇ। ਸੋ ਲਾਗਲੇ ਪਿੰਡ ਸਾਡੇ ਇੱਥੇ ਪਿੰਡ ਪੈਂਦਾ ਖੀਵਾ ਤੇ ਨਾਲ ਉਹ ਪਿੰਡ ਆਏ ਹੋਏ ਨੇਗੇ। ਸੋ ਅਸੀਂ ਉਹਨਾਂ ਦੀ ਕਰ ਰਹੇ ਹਾਂ ਬੇਸਬਰੀ ਦੇ ਨਾਲ ਉਡੀਕ। ਪਹਿਲਾਂ ਵੀ ਉਹਨਾਂ ਦੇ ਕਈ ਵਾਰ ਕਾਲਾਂ ਆਈਆਂ ਤੇ ਅਸੀਂ ਨਾ ਤੁਹਾਨੂੰ ਪਤਾ ਹੀ ਹੈ, ਪਿਛਲੇ ਵਲੌਗ ਵੀ ਦਿਖਾਏ ਨੇ, ਘਰੇ ਚੱਲ ਰਿਹਾ ਮਿਸਤਰੀਆਂ ਦਾ ਕੰਮ, ਕੰਮ ਦੇ ਕਰਕੇ ਘਰੇ ਖਲਾਰਾ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਸੋ ਤਾਂ ਕਰਕੇ ਅਸੀਂ ਉਹਨਾਂ ਨੂੰ ਪਹਿਲਾਂ ਇੱਕ ਦੋ ਵਾਰ ਮਨਾ ਕਰਿਆ ਸੀਗਾ, ਪਰ ਅੱਜ ਉਹ ਸਾਡੇ ਨੇੜਲੇ ਪਿੰਡ ਖੀਵਾ ਆਏ ਹੋਏ ਸੀਗੇ। ਸੋ ਉਹ ਕਹਿੰਦੇ ਵੀ ਅਸੀਂ ਆਉਣਾ ਤੁਹਾਡੇ ਕੋਲੇ। ਸੋ ਅਸੀਂ ਉਹਨਾਂ ਨੂੰ ਪਹਿਲਾਂ ਤਾਂ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਜੇ ਉਹਨਾਂ ਦੇ ਇੱਥੇ ਆਉਣ ਨਾਲ ਲਖਵੀਰ ਹੈ ਨਾ, ਤੇ ਸਾਡੇ ਕੁਝ ਹੈ ਨਾ, ਆਪਾਂ ਇਹੀ ਹੈ ਨਾ, ਸਾਡੇ ਕੁਝ ਬੋਲਣ ਦੇ ਨਾਲ ਕੁਝ ਭੈਣ ਭਰਾਵਾਂ ਦਾ ਜੇ ਫਾਇਦਾ ਹੁੰਦਾ ਹੈਗਾ ਤਾਂ ਹੋਰ ਇਹ ਤੋਂ ਵਧੀਆ ਹੋ ਕੀ ਸਕਦਾ ਹੈਗਾ, ਹੈ ਨਾ।
ਹਾਂਜੀ। ਹਾਂਜੀ ਹਾਂਜੀ। ਫਾਇਦਾ ਹੁੰਦਾ, ਹਾਂਜੀ। ਹਾਂਜੀ ਹਾਂਜੀ।
ਬਾਕੀ ਲਖਵੀਰ ਨਾਲ ਇਸ ਤੋਂ ਪਹਿਲਾਂ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੁਝ ਗੱਲਾਂ ਲਖਵੀਰ ਦੀ ਜ਼ੁਬਾਨੀ ਵੀ ਤੁਹਾਡੇ ਨਾਲ ਸਾਂਝੀਆਂ ਕਰਵਾਉਂਦੇ ਹਾਂ। ਲਖਵੀਰ, ਕਿੱਦਾਂ ਦੀ ਜ਼ਿੰਦਗੀ ਲੱਗਦੀ ਜਿਹੜੀ ਹੁਣ ਦੀ ਹੈ ਤੇ ਪਿਛਲੀ ਜ਼ਿੰਦਗੀ ਜੋ ਅੱਜ ਤੋਂ 2 ਮਹੀਨੇ ਪਹਿਲਾਂ ਸੀਗਾ, ਖੁੱਲ੍ਹ ਕੇ ਦੱਸੋ।
ਹਾਂਜੀ, ਅੱਜ ਦੀ ਜੋ ਜ਼ਿੰਦਗੀ ਉਹ ਬਹੁਤ ਵਧੀਆ ਹੈ ਨਾ। ਤੇ ਕਿੱਥੇ ਤਾਂ ਨਾ weight ਬਹੁਤ ਜ਼ਿਆਦਾ ਸੀਗਾ, ਤੁਰਨ 'ਚ ਮੈਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਕਿਉਂਕਿ ਜਦੋਂ weight ਜ਼ਿਆਦਾ ਸੀਗਾ, ਜਦੋਂ ਤੁਰਦੀ ਹੁੰਦੀ ਸੀ, ਦੋ ਕਰਮਾਂ ਪਰ ਤੁਰਨਾ ਹੁੰਦਾ, ਦਮ ਚੜ੍ਹ ਜਾਂਦਾ ਹੈ ਨਾ, ਵੀ ਜਿਵੇਂ ਪਤਾ ਨਹੀਂ ਕਿੰਨਾ ਕੁ ਮੈਂ ਕੰਮ 'ਚ ਥੱਕ ਗਈ ਨਾ, ਜਾਂ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ ਸੀ। ਇੱਕ ਤਾਂ ਢੂਹੀ ਬਹੁਤ ਦਰਦ ਕਰਦੀ ਸੀ, ਉਹ ਵੀ ਮਤਲਬ ਕਿ ਇਹਦੇ ਨਾਲ ਕੰਟਰੋਲ ਹੈਗੀ ਤੇ weight ਬਹੁਤ ਜ਼ਿਆਦਾ ਘੱਟ ਗਿਆ ਤੇ ਬੈਠਣ ਉੱਠਣ ਲੱਗਿਆ ਵੀ ਬਹੁਤ ਤਕਲੀਫ ਹੁੰਦੀ ਸੀਗੀ। ਹਾਂਜੀ, ਜੇ ਤੁਸੀਂ ਹੈ ਨਾ ਵੀ ਇਹ ਮੈਡੀਸਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਕਾਲ ਕਰ ਸਕਦੇ ਹੋ ਹੈ ਨਾ, ਤੇ ਅਸੀਂ ਤੁਹਾਨੂੰ ਦੇਵਾਂਗੇ ਇਹ ਮੈਡੀਸਨ। ਤੇ ਇਹਦੇ ਵਿੱਚ
ਬਾਕੀ ਅਸੀਂ ਬਾਈ ਜੀ ਦਾ ਨੰਬਰ ਵੀ ਨਾਲ ਮੈਂਸ਼ਨ ਕਰਾਂਗੇ, ਤੁਸੀਂ ਡਾਇਰੈਕਟ ਕਾਲ ਕਰਕੇ ਵੀ ਬਾਈ ਹੁਣਾਂ ਤੋਂ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਲੈ ਸਕਦੇ ਹੋਗੇ। ਤੇ ਇਹ ਤੁਹਾਨੂੰ ਲੈ ਜਿਨ੍ਹਾਂ ਦਾ ਆਪਣੇ ਭੈਣਾਂ ਦਾ ਜਾਂ ਮੇਰੇ ਵੀਰਾਂ ਦਾ ਨਾ weight ਵੱਧਦਾ ਗਾ, ਉਹ ਇਸ ਮੈਡੀਸਨ ਨੂੰ ਜ਼ਰੂਰ ਹੈ ਨਾ ਵਰਤੋ ਤੇ ਬਹੁਤ ਇਹਦਾ ਫਾਇਦਾ ਹੁੰਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਗਾ। ਤੇ ਮੈਂ ਆਪ ਖੁਦ ਖਾਧੀ ਆ ਨਾ ਦਵਾਈ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਵੀ ਐਂ ਵੀ ਆਪਣਾ weight ਨਹੀਂ ਘਟੂਗਾ। ਆਪਾਂ ਕਹਿ ਦਿੰਦੇ ਨਾ ਵੀ ਪਤਾ ਨਹੀਂ ਐਵੇਂ ਹੈ ਨਾ ਵੀਡੀਓ ਬਣਾ ਬਣਾ ਪਾਈ ਜਾਂਦੇ ਨੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਇਹ। ਤੇ ਵੀ ਬਹੁਤ ਵਧੀਆ ਪ੍ਰੋਡਕਟ ਹੈਗਾ ਇਹਦਾ।
ਨਹੀਂ, ਬਾਕੀ ਹੋਰ ਵੀ ਹੈ ਲਖਵੀਰ, weight ਜਦੋਂ ਆਪਾਂ ਮੈਡੀਸਨ ਲੈ ਲੈਂਦੇ ਹਾਂ ਜਾਂ ਪ੍ਰੋਡਕਟ ਲੈਂਦੇ ਹਾਂ, ਪ੍ਰੋਡਕਟ ਛੱਡਣ ਤੋਂ ਬਾਅਦ ਵੀ weight ਨਹੀਂ ਵੱਧਦਾ ਹੈਗਾ, ਇਹ ਵੀ ਗੱਲ ਨਾਲ ਨਾਲ।
ਨਹੀਂ ਵੱਧਦਾ, ਹਾਂਜੀ। weight ਹਾਂਜੀ ਵੱਧਦਾ ਨਹੀਂ। ਮੈਨੂੰ 10 ਦਿਨ ਹੋ ਗਏ ਛੱਡਿਆਂ ਨੂੰ ਤੇ weight ਨਹੀਂ ਵਧਿਆ। ਘਰੇ ਅਸੀਂ ਮਤਲਬ ਕਿ ਮਿਸਤਰੀ ਲੱਗਾ ਹੋਇਆ ਸੀ, ਗੋਭੀ ਵਾਲੇ ਪਕੌੜੇ ਵੀ, ਗੁਲਾਬ ਜਾਮਣਾ ਵੀ ਅਸੀਂ ਘਰੇ ਬਣਾਈਆਂ ਹਨਾ, ਅਸੀਂ ਖੁਦ ਖਾਧੀਆਂ ਵੀ ਮੈਂ ਹਨਾ। ਤੇ ਪਹਿਲਾਂ ਮੈਨੂੰ ਐਂ ਸੀ ਵੀ ਮੇਰੇ ਕੋਲੇ ਮੈਡੀਸਨ ਵੀ ਖਤਮ ਹੋਈ ਪਈ, ਮੇਰੇ ਕਿਤੇ weight ਨਾ ਵੱਧ ਜੇ, ਮੈਂ ਪਰਵਾਹ ਜਿਹੀ ਕੀਤੀ ਹੋਈ ਨਹੀਂ ਹੈਗੀ ਗੀ, ਤੇ ਮੈਂ ਪਰ ਖਾਈ ਗਈ ਆ ਨਾ। ਮੈਂ ਪਕੌੜੇ ਹੁਣ ਜਿੱਦਾਂ ਬਣਾਉਣੇ ਆਪ ਸੀਗੇ, ਮੈਂ ਫਿਰ ਖਾਣ ਨੂੰ ਵੀ ਮਨ ਜਿਹਾ ਤਾਂ ਕਰਦਾ ਹੀ ਆ ਨਾ, ਤੇ ਫਿਰ ਮੈਂ ਖਾ ਲਏ, ਗੋਭੀ ਵਾਲੇ ਪਕੌੜੇ ਬਣਾਏ, ਉਹ ਵੀ ਖਾਧੇ।
ਹੂੰ ਹੂੰ
ਤੇ ਬਾਕੀ ਮੇਰੀ ਡਾਈਟ ਸੀ ਜਿਹੜੀ, ਮੈਂ ਹੁਣ ਜਦੋਂ ਮੇਰੇ ਕੋਲ ਮੈਡੀਸਨ ਨਹੀਂ ਹੈਗੀ ਸੀ, ਮੈਂ ਡਾਈਟ ਵੀ ਆਪਦੀ ਚੇਂਜ ਕਰਤੀ ਅੱਗੇ ਨਾਲੋਂ। ਮੈਂ ਕਿਹਾ ਕਿ ਦੁਪਹਿਰੇ ਰੋਟੀ ਖਾਣੀ ਹੁੰਦੀ ਤੇ ਮੈਂ ਸੁਬਾਹ ਹੀ ਰੋਟੀ ਆਪਦੀ 9 ਵਜੇ ਨੂੰ 10 ਵਜੇ ਨੂੰ ਕੰਮ ਨਿਬੇੜ ਦਿੰਦੀ ਰੋਟੀ ਦਾ। ਤੇ ਥੋੜ੍ਹੀ ਥੋੜ੍ਹੀ ਮੈਂ ਚਾਹ ਵੀ ਲੈਣ ਲੱਗ ਗਈ, ਪਰ ਉਹ ਨਾ ਮੇਰਾ weight ਜਿਹੜਾ ਹੈਗਾ ਉੱਥੇ ਹੀ ਖੜਾ ਗਾ, ਵਧਿਆ ਨਹੀਂ ਹੈਗਾ ਇਹਦੇ ਨਾਲ। ਕਹਿਣ ਦਾ ਮਤਲਬ ਇਹ ਹੈਗਾ।
ਚਲੋ ਕਹਿਣ ਤੋਂ ਭਾਵ ਤਾਂ ਇਹੀ ਹੈ ਲਖਵੀਰ ਹਨਾ, ਜ਼ਿੰਦਗੀ ਸੋਹਣੀ ਹੈ ਹਨਾ।
ਹਾਂਜੀ ਹਾਂਜੀ।
ਸੋ ਬਈ ਇਹ ਤਾਂ ਗੱਲਾਂ ਬਾਤਾਂ ਦੀਆਂ ਸਾਡੇ ਮਨ ਦੇ ਆਪਣੇ ਬਲਬਲੇ ਸੀਗੇ। ਸੋ ਬਾਈ ਜੀ ਨੂੰ ਉਡੀਕਦੇ ਹਾਂ, ਉਹ ਬਾਈ ਜੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਬਾਈ?
ਹਾਂਜੀ
ਤੇ ਇਹ ਭੈਣ ਸਾਡੇ ਨਾਲ ਜੁੜੇ ਸੀਗੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ, ਰਾਜੀਆ ਪਿੰਡ ਤੋਂ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਰਾਜੀਆ। ਤੇ ਭੈਣ ਦੇ ਕੋਲੋਂ ਆਪਾਂ ਰਿਜ਼ਲਟ ਸੁਣਦੇ ਹਾਂ ਤੇ ਪੁੱਛਦੇ ਹਾਂ ਭੈਣ ਤੋਂ ਕਿ ਜਦੋਂ weight ਜ਼ਿਆਦਾ ਸੀਗਾ ਤੇ ਫੈਟ ਜ਼ਿਆਦਾ ਸੀ ਤਾਂ ਉਦੋਂ ਕਿਵੇਂ ਦੀ ਜ਼ਿੰਦਗੀ ਸੀ ਤੇ ਹੁਣ ਦੀ ਜ਼ਿੰਦਗੀ ਕਿਵੇਂ ਦੀ ਹੈ। ਤੇ ਹੋਰ ਭੈਣ ਦੱਸ, ਕਿੰਨਾ ਚਿਰ ਪ੍ਰੋਡਕਟ ਖਾਧਾ ਪਹਿਲਾਂ ਤਾਂ ਇਹ ਦੱਸ ਭੈਣ।
ਹਾਂਜੀ, ਇੱਕ ਮਹੀਨਾ ਲੈਤਾ ਵੀਰ ਜੀ।
ਤੇ ਜਦੋਂ ਤੂੰ ਪ੍ਰੋਡਕਟ ਲੈਣ ਤੋਂ ਪਹਿਲਾਂ ਭੈਣੇ ਦੀ ਜਿਹੜੀ ਜ਼ਿੰਦਗੀ ਸੀ ਉਹ ਕਿਹੋ ਜਿਹੀ ਸੀ ਤੇਰੀ?
ਉਹ ਤਾਂ ਇੱਕ ਨਰਕ ਦੀ ਜ਼ਿੰਦਗੀ ਸੀ ਜੀ।
ਕਿਵੇਂ ਨਰਕ ਦੀ ਜ਼ਿੰਦਗੀ ਕਿਵੇਂ ਕਹੀਏ ਆਪਾਂ ਨੂੰ?
ਹਾਂਜੀ, weight ਬਹੁਤ ਜ਼ਿਆਦਾ ਵੱਧ ਗਿਆ ਸੀ, ਬੈਠਣ ਉੱਠਣ ਲੱਗਿਆ ਤਕਲੀਫ ਆਉਂਦੀ ਸੀ ਨਾ, ਵੀ ਬਹਿ ਕੇ ਆਏ ਜੇ ਆਪਾਂ ਕੰਮ ਕਰਦੇ ਹਾਂ ਫਿਰ ਵੀ ਨਾ ਗੋਡੇ ਬਹੁਤ ਦਰਦ ਕਰਦੇ ਸੀ ਹਨਾ।
ਅੱਛਾ
ਤੇ ਜਿਹੜੇ ਉਹ ਚੀਜ਼ ਆ ਉਹ ਘੱਟ ਗਈ ਬਹੁਤ, ਉਹ ਆ ਕੇ ਵਧੀਆ ਰਿਜ਼ਲਟ ਆਇਆ ਗਾ। ਤੇ ਇੱਕ ਮਹੀਨਾ ਹੀ ਆਪਾਂ ਦਵਾਈ ਲੈਤੀ ਹੈ।
ਅੱਛਾ। ਫੈਟ ਕਿੰਨੀ ਕੁ ਚੜੀ ਹੋਈ ਸੀ ਭੈਣੇ ਤੇਰੇ?
ਬਹੁਤ ਜ਼ਿਆਦਾ ਸੀ ਜੀ, 84 ਕਿਲੋ ਸੀ ਜੀ।
ਨਹੀਂ, ਮੈਂ ਵੇਟ ਫੈਟ ਵੀ ਆ ਮਾ।
ਆਹ ਚੀਜ਼ ਜੀ, ਇਹ ਤਾਂ ਬਹੁਤ ਜ਼ਿਆਦਾ ਸੀ ਜੀ। ਇੱਥੋਂ ਵੀ ਆਹ ਕਹਿ ਦਿੰਦੇ ਸੀਗੇ ਨਾ ਵੀ ਜਿਵੇਂ ਆਪਾਂ ਕਹਿੰਦੇ ਦੋ ਠੋਡੀਆਂ ਜਿਹੀਆਂ ਬਣ ਗਈਆਂ ਇੱਥੇ ਹਨਾ, ਇੰਨਾ ਇੰਨਾ ਮਾਸ ਜਿਹਾ ਚੜ ਗਿਆ ਸੀ।
ਹਾਂ।
ਆਹ ਜਿਹੜੀ ਆਹ ਚੀਜ਼ ਆਪਣੀ ਇੱਥੇ ਵੀ ਗੁੰਮਾ ਜਿਹਾ ਬਣ ਗਿਆ ਸੀਗਾ। ਤੇ ਮਤਲਬ ਕਿ ਜਿਹੜੀਆਂ ਬਾਹਾਂ ਨੇ ਐ ਜੇ ਜਿਵੇਂ ਪੈਰ ਬਣਦਾ ਸੀ ਮੇਰੇ, ਏਦਾਂ ਏਦਾਂ ਹੋ ਗਏ।
ਅੱਛਾ ਅੱਛਾ। ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਹੈ ਜੀ।
ਭੈਣ ਚ ਚੇਂਜਿੰਗ ਆਈ ਕੁਛ?
ਹਾਂਜੀ ਹਾਂਜੀ ਬਾਈ, ਮੈਂ ਉਹੀ ਗੱਲ ਕਰਦਾ ਸੀ, ਮੈਂ ਕਿਹਾ ਚਲੋ ਭੈਣ ਨੂੰ ਤਾਂ ਪੁੱਛ ਲਿਆ, ਮੈਂ ਕਿਹਾ ਬਾਈ ਨੂੰ ਵੀ ਪੁੱਛ ਲੈਂਦੇ।
ਨਹੀਂ ਨਹੀਂ, ਤੁਹਾਨੂੰ ਪੁੱਛਾਂਗੇ ਕੀ ਤੁਹਾਨੂੰ ਕੀ ਲੱਗਿਆ ਚੇਂਜਿੰਗ ਇਹਨਾਂ ਚ?
ਕਾਰਨ ਇਹ ਸੀਗਾ ਵੀ ਮਤਲਬ ਕਈ ਵਾਰ ਨਾ ਕੀ ਹੁੰਦਾ, ਜਦੋਂ ਮੀਆਂ ਬੀਵੀ ਆਪਾਂ ਕਿਤੇ ਜਾਂਦੇ ਹਾਂ ਹਨਾ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਵੀ ਪਿੰਡ 'ਚ ਵੀ ਪ੍ਰੋਗਰਾਮ ਹੈ ਹਨਾ ਲਖਵੀਰ, ਇੱਦਾਂ ਹੀ ਹੁੰਦਾ ਹੈ ਨਾ, ਤਾਂ ਸਾਨੂੰ ਮਤਲਬ ਇੱਕ ਦੂਜੇ ਨਾਲ ਜਾਂਦਿਆਂ ਨੂੰ ਵੀ ਸੰਗ ਲੱਗਦੀ ਸੀ ਹਨਾ।
ਹਾਂਜੀ ਹਾਂ ਹਾਂਜੀ।
ਹੂੰ
ਕਿਉਂਕਿ ਜੇ ਮੇਰਾ ਬੋਡੀ weight ਦੇਖਣਾ ਹੁੰਦਾ ਤਾਂ ਸਾਨੂੰ ਜਦੋਂ ਮਤਲਬ ਇਹਨਾਂ ਦਾ ਪਿਛਲਾ 1-1.5 ਮਹੀਨੇ ਦਾ ਪਹਿਲਾਂ ਦਾ ਰਿਕਾਰਡ ਆਪਾਂ ਚੈੱਕ ਕਰੀਏ, ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈਗਾ।
ਹੂੰ। ਠੀਕ ਹੈ।
ਸੋ ਪਹਿਲਾਂ ਜਦੋਂ ਅਸੀਂ ਕਿਸੇ ਵੀ ਮਤਲਬ ਪ੍ਰੋਗਰਾਮ ਅਟੈਂਡ ਕਰਨਾ ਨਾ ਭਰਾ, ਸਾਨੂੰ ਬਹੁਤ ਜ਼ਿਆਦਾ ਆਪਣੇ ਆਪ ਨੂੰ ਮੈਨੂੰ ਹੇਟ ਹੋ ਜਾਂਦਾ ਰਹਿੰਦਾ ਵੀ ਕਿੱਦਾਂ ਦਾ ਲੱਗਦਾ ਹਨਾ, ਵੀ ਕੀ ਦੁਨੀਆ ਕਹੂਗੀ ਹਨਾ ਭਾਵੇਂ।
ਹਾਂ, ਵੀ ਫੈਟ ਜ਼ਿਆਦਾ ਜ਼ਿਆਦਾ ਹੈਲਥੀ ਹੋਣ ਕਰਕੇ।
ਹਾਂਜੀ।
ਹਾਂ, ਉਹ ਸਾਰਾ ਹੈ ਕੀ ਸੀਗਾ ਚੱਕਰ ਸਾਰਾ ਨਾ ਥੋੜਾ ਜਿਹਾ ਵੀ ਖਾਣ ਪੀਣ ਗਲਤ ਤਰੀਕੇ ਨਾਲ ਜਿਹੜਾ ਆਪਾਂ ਕਰਿਆ ਹੋਇਆ ਹੈ ਨਾ, ਉਹਦੇ ਕਾਰਨ ਹੀ।
ਹਾਂ, ਉਹੀ ਹੈ। ਮੇਨ ਤਾਂ ਇਹੀ ਹੁੰਦਾ ਬਾਈ, ਜਾਂ ਤਾਂ ਦੇਖੋ ਬੱਚਾ ਡਿਲੀਵਰੀ ਵਗੈਰਾ ਹੁੰਦਾ ਤਾਂ ਲੇਡੀ ਦਾ ਤਾਂ weight ਵੱਧ ਜਾਂਦਾ, ਜਾਂ ਆਪਾਂ ਕਿ ਪਰਮਾਤਮਾ ਨਾ ਕਰੇ ਕੋਈ ਸੱਟ ਪੇਟ ਵੱਜਦੀ ਆ, ਜ਼ਿਆਦਾ ਦਵਾਈਆਂ ਲੱਗਣ ਕਾਰਨ weight ਵੱਧ ਜਾਂਦਾ, ਜਾਂ ਆਪਾਂ ਗਲਤ ਖਾਂਦੇ ਹਾਂ।
ਹਾਂਜੀ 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 ਜਦੋਂ ਗਲਤ ਖਾਂਦੇ ਜੀ।
ਠੀਕ ਹੈ।
ਹਾਂ, ਬਾਕੀ ਹੋਰ ਸੀਗਾ ਜੀ, ਮੈਂ ਜਦੋਂ ਪਹਿਲੀ ਵਾਰ ਤੁਹਾਡੇ ਕੋਲ ਗਿਆ ਸੀ ਉਦੋਂ ਵੀ ਗੱਲ ਕਰੀ ਸੀ, ਥੋੜ੍ਹਾ ਜਿਹਾ ਜਿਹੜਾ ਜੰਕ ਫੂਡ ਸੀਗਾ ਨਾ ਜ਼ਿਆਦਾ ਲਖਵੀਰ ਖਾਂਦੇ ਸੀਗੇ, ਤੇ ਬਾਕੀ ਸਾਗ ਜਿੱਦੇ ਸਾਡੇ ਘਰੇ ਹੁੰਦਾ ਸੀਗਾ ਭਾਵੇਂ ਉਹ ਹਫ਼ਤਾ ਚੱਲੀ ਜਾਂਦਾ, ਹਫ਼ਤਾ ਹਫ਼ਤਾ ਸਾਗ ਨਾਲ ਮਤਲਬ ਬਹੁਤ ਜ਼ਿਆਦਾ ਡਾਈਟ ਬਹੁਤ ਜ਼ਿਆਦਾ ਸੀਗੀ ਹੈ ਤਾਂ।
ਹਾਂ, ਉਹੀ ਹੈ। ਹਾਂ।
ਪਰ ਇਹ ਸੀਗਾ ਵੀ ਜਦੋਂ ਨਿਊਟਰੀ ਡਾਈਟ ਲਿਆ ਨਾ ਆਪਾਂ ਨੇ, ਡਾਈਟ ਉਹਦੇ ਵਿੱਚ ਵੀ ਉੱਦਾਂ ਹੀ ਰਹੀ ਹੈਗੀ, ਕੋਈ ਇਹ ਨਹੀਂ ਹੈਗਾ ਵੀ ਨਾ ਇਹਨੇ ਸਾਗ ਛੱਡਿਆ ਗਿਆ ਨਾ ਕੋਈ ਤਲਿਆ ਹੋਇਆ, ਜਿਵੇਂ ਆਪਾਂ
ਹੂੰ।
ਹਾਂਜੀ।
ਆਲੂ ਵਾਲੇ ਪਰੌਂਠੇ ਵਗੈਰਾ ਸਾਰਾ ਅਸੀਂ ਨੇ ਉਹ ਲਿਆ ਪ੍ਰੋਪਰ, ਤੇ ਮਤਲਬ ਰਿਜ਼ਲਟ ਵਧੀਆ ਸੀਗਾ।
ਹਾਂ, ਉਹ ਸਾਰਾ ਕੁਝ ਦਿੰਦੇ ਅਸੀਂ।
ਵਿੱਚ ਦੀ ਮੈਨੂੰ ਪਹਿਲਾਂ ਇੱਕ ਵਾਰ ਇਹਨਾਂ ਨੂੰ ਵੈਸੇ ਨਾ ਬੁਖਾਰ ਹੋ ਗਿਆ, ਤੇ ਮੈਂ ਲਖਵੀਰ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਵਹਿਮ ਜਿਹਾ ਲੱਗਦਾ ਵੀ ਕਈ ਵਾਰ ਕੋਈ ਸਾਈਡ ਇਫੈਕਟ ਨਾ ਹੋਵੇ, ਹੈ ਨਾ।
ਹੂੰ, ਹੁੰਦਾ ਹੀ ਆ ਬਾਈ, ਮਨ ਚੋਂ ਆਉਂਦੀ ਆ।
ਪਰ ਹਾਂਜੀ ਹਾਂ, ਮਨ ਦੇ ਵਿੱਚ ਹੁੰਦਾ ਕਿਉਂਕਿ ਬਹੁਤ ਸਾਰੇ ਮੈਡੀਸਨ ਆਪਾਂ ਲੈਂਦੇ ਹਾਂ ਨਾ।
ਹਾਂ ਹਾਂ।
ਮੇਰੇ ਪਿੰਡ ਦੇ ਇੱਕ ਕੇਸ ਸੀਗਾ, ਉਹਨਾਂ ਨੇ ਇੱਦਾਂ ਹੀ ਮਤਲਬ ਕੋਈ ਪ੍ਰੋਡਕਟ ਲੈ ਲਿਆ, ਆਪਾਂ ਚਲੋ ਉਹਦਾ ਨਾਂ ਨਾ ਲਈਏ, ਤਾਂ ਉਹ ਲੇਡੀ ਦੇ ਗੁਰਦੇ ਤੱਕ ਖਤਮ ਹੋ ਗਏ, ਤੇ ਗੁਰਦੇ ਖਤਮ ਹੋਣ ਦੇ ਨਾਲ ਉਹਦੀ ਡੈਥ ਹੋ ਗਈ ਸੀਗੀ ਉਹ ਲੇਡੀਜ਼ ਦੀ।
ਹੂੰ, ਬਿਲਕੁਲ। ਹੂੰ।
ਤੇ ਮਤਲਬ ਕਈ ਭੈਣ ਭਰਾ ਜਿਹੜੇ ਇਹ ਨੇ ਜਦੋਂ ਵੀ ਆਪਾਂ ਕੋਈ ਗੱਲ ਇਸ ਤਰ੍ਹਾਂ ਮਤਲਬ ਪ੍ਰੋਡਕਟ ਦੀ ਕਰਦੇ ਹਾਂ, ਹੈ ਨਾ, ਤਾਂ ਬੰਦਾ ਘਬਰਾ ਜਾਂਦਾ ਹੈਗਾ ਹੈ।
ਬਿਲਕੁਲ, ਘਬਰਾਊਗਾ ਘਬਰਾਊਗਾ।
ਬਾਕੀ ਇਹ ਹੈ ਵੀ ਹੁਣ ਅਸੀਂ ਆਪ ਇੱਕ ਕਹਿ ਦਈਏ ਆਪਾਂ ਇੱਕ ਮਿਸਾਲ ਜਾਂ ਉਦਾਹਰਨ ਬੈਠੇ ਹਾਂ, ਹੈ ਨਾ, ਬਹੁਤ ਸੋਹਣਾ ਰਿਜ਼ਲਟ ਹੈ, ਬਹੁਤ ਸੋਹਣੀ ਜ਼ਿੰਦਗੀ ਹੈਗੀ।
ਹੂੰ।
ਕੱਲ੍ਹ ਅਸੀਂ ਮਤਲਬ ਆਪਣਾ ਜਿਹੜਾ ਬਠਿੰਡਾ ਰੋਡ 'ਤੇ ਪਲਾਜ਼ਾ ਬਣਿਆ ਹੈਗਾ ਨਾ, ਤੇ ਕੱਲ੍ਹ ਅਸੀਂ ਉੱਥੇ ਜਾ ਕੇ ਆਏ, ਘੁੰਮ ਫਿਰ ਕੇ ਵੀ ਆਏ ਹੈਗੇ ਅਸੀਂ।
ਹਾਂਜੀ। ਹੁਣ ਤਾਂ ਖੁਸ਼ੀ ਮਿਲਦੀ ਹੈ ਨਾ।
ਘੈਂਟ ਘੈਂਟ ਗੱਲਬਾਤ ਹੈ। ਤੇ ਜਦੋਂ ਲਖਵੀਰ ਸਾਡੇ ਨਾਲ ਅੱਜ ਆ ਰਿਸ਼ਤੇਦਾਰ ਆਉਂਦੇ ਆ ਜਿਵੇਂ, ਹੈ ਨਾ, ਕਈ ਰਿਸ਼ਤੇਦਾਰ, ਇਹਨੇ ਪਹਿਲਾਂ ਦੱਸਿਆ ਨਹੀਂ ਹੈ ਕਿਸੇ ਨੂੰ ਵੀ ਇੱਦਾਂ ਵੀ ਮੈਂ ਕੋਈ ਪ੍ਰੋਡਕਟ ਯੂਜ ਕਰਿਆ ਹੈਗਾ।
ਹਾਂ। ਹਾਂ, ਨਹੀਂ ਦੱਸਦੇ
ਉਹ ਜਦੋਂ ਭਰਾ ਆਉਂਦੇ ਸੀ ਨਾ, ਉਹ ਆ ਕੇ ਇਹਨੂੰ ਕਿਹਾ ਕਰਨ ਵੀ ਪਤਾ ਨਹੀਂ ਤਾਂ ਲਖਵੀਰ ਦੇ ਤਿੰਨ ਧੀਆਂ ਨੇ, ਮਤਲਬ ਸਾਡੇ ਬੱਚਿਆਂ ਨੇ ਜਿਹੜੇ ਸਾਡੇ ਗੁੜੀਆ ਗੁੜੀਆਂ ਨੇ ਤਿੰਨ, ਤੇ ਉਹ ਕਿਹਾ ਕਰਨ ਵੀ ਇਹਨੂੰ ਕਿਤੇ ਕੋਈ ਝੋਰਾ ਲੱਗ ਗਿਆ ਹੈ ਵੀ ਤਾਂ ਕਰਕੇ ਇਹਦਾ ਜਿਹੜਾ ਬੋਡੀ weight ਹੈਗਾ ਤਾਂ ਘਟੀ ਜਾਂਦਾ ਹੈਗਾ।
ਗੁੜੀਆਂ ਗੁੜੀਆਂ, ਹਾਂ। ਝੋਰਾ ਲੱਗ ਗਿਆ। ਘਟੀ ਆ।
ਸੋ ਇਹਨੇ ਦੱਸਿਆ ਵੀ ਨਹੀਂ ਹੈ ਸੀਗਾ ਕਿਸੇ ਨੂੰ ਵੀ ਇੱਦਾਂ ਇੱਦਾਂ ਵੀ ਅਸੀਂ ਕੋਈ ਡਾਈਟ ਲੈ ਰਹੇ ਹੈਗੇ, ਤੇ ਬਹੁਤ ਸੋਹਣਾ ਰਿਜ਼ਲਟ ਰਿਹਾ ਹੈਗਾ।
ਹੂੰ। ਹੂੰ। ਹੂੰ।
ਤੇ ਅੱਜ ਦੀ ਘੜੀ ਜਿਹੜਾ ਰਿਜ਼ਲਟ ਹੈਗਾ ਉਹ ਆਪਣੇ ਸਾਹਮਣੇ ਹੀ ਹੈ, ਨਾ।
ਹੂੰ। ਤੇ ਸੁਭਾਅ ਦੇ ਵਿੱਚ ਕੋਈ ਚੇਂਜਿੰਗ ਆਈ ਹੋਊ ਪਹਿਲਾਂ ਸੁਭਾਅ ਤੇ?
ਹਾਂ, ਸੁਭਾਅ ਜਿਹੜਾ ਚਿੜਚਿੜਾਪਨ ਹੈ ਨਾ ਥੋੜ੍ਹਾ ਜਿਹਾ ਮੈਨੂੰ ਵੀ ਲੱਗਦਾ ਹੈਗਾ ਵੀ ਬੰਦਾ ਇੱਕ ਤਾਂ ਇਹ ਹੁੰਦਾ ਹੈਗਾ ਜਦੋਂ ਬੰਦੇ ਦਾ ਬਾਡੀ weight ਜ਼ਿਆਦਾ ਹੁੰਦਾ ਨਾ, ਉਹ ਬਾਹਰ ਨਿਕਲਣ ਤੋਂ ਕੰਨੀ ਕਤਰਾਉਣ ਲੱਗ ਜਾਂਦਾ ਹੈਗਾ।
ਹੂੰ।
ਉਹ ਆਪਣੇ ਆਪ ਦੇ ਵਿੱਚ ਲੇਡੀਜ਼ ਨਾ ਘੁੱਟੀਆਂ ਘੁੱਟੀਆਂ ਰਹਿੰਦੀਆਂ ਨੇਗੀਆਂ, ਤੇ ਉਹ ਮਤਲਬ ਉਹ ਚੀਜ਼ ਨੂੰ ਆਨੰਦ ਨਹੀਂ ਲੈ ਸਕਦੇ ਜ਼ਿੰਦਗੀ ਦਾ ਜਿਹੜਾ ਇੱਕ ਆਮ ਬੰਦਾ ਜਾਂ ਫਿਟਨੈਸ ਦੇ ਵਿੱਚ ਹੁੰਦਾ ਹੈ ਨਾ।
ਹੂੰ। ਉਹ ਹੁੰਦਾ ਹੀ ਆ ਬਈ। ਆਪਾਂ ਦੇਖੋ ਅੱਜ ਕੱਲ੍ਹ ਕਿਤੇ ਵਿਆਹ ਸ਼ਾਦੀ ਜਾਂਦੇ ਜਾਂ ਘੁੰਮਣ ਜਾਂਦੇ ਹਾਂ ਨਾ, ਸੋਹਣੀਆਂ ਡਰੈਸਾਂ ਪਾ ਕੇ ਆਪਣੇ ਆਪ ਨੂੰ ਸੋਹਣਾ ਬਣਾ ਕੇ ਜਾਂਦੇ ਹਾਂ, ਪਰ ਜਦੋਂ ਆਪਣਾ ਸਰੀਰ ਸੋਹਣਾ ਨਹੀਂ, ਆਪਣੀ ਬੋਡੀ weight ਜ਼ਿਆਦਾ ਹੋ ਗਿਆ, ਆਪਣੇ ਫੈਟ ਚੜ੍ਹ ਗਈ, ਤਾਂ ਉਹ ਸਾਰਾ ਕੁਝ ਵੇਸਟੇਜ ਹੋ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂਜੀ, ਵੀ ਐਡੀ ਦੂਰ ਜਾਇਆ ਕਰਾਂਗੇ, ਆਇਆ ਕਰਾਂਗੇ, ਫਿਰ ਸਾਨੂੰ ਔਖਾ ਜਿਹਾ ਲੱਗਿਆ। ਤੇ ਵੈਸੇ ਜਦੋਂ ਦੇ ਫਿਰ ਅਸੀਂ ਆਹ ਲੈਤੀ ਹੈਗੀ ਦਵਾਈ, ਉਦੋਂ ਸਾਨੂੰ ਬਹੁਤ ਵਧੀਆ ਰਿਜ਼ਲਟ।
ਮਤਲਬ ਅਸੀਂ ਜਿਹੜੀ ਸਾਡਾ ਨਾ ਰੋਜ਼ ਦੀ ਰਨਿੰਗ ਲਾ ਲਓ ਜਾਂ ਵਾਕਿੰਗ ਹੈ, ਅਸੀਂ 2 ਤੋਂ 3 ਕਿਲੋਮੀਟਰ ਹਰ ਰੋਜ਼ ਵਾਂਗੂ ਅਸੀਂ ਜਾਂਦੇ ਰਹੇ ਹਾਂ।
ਹਾਂਜੀ। ਹਾਂਜੀ।
ਇਹ ਚੀਜ਼ ਬਹੁਤ ਵਧੀਆ।
ਜਾਂ ਅਸੀਂ ਸੁਬਾਹ ਜਾਣਾ ਜਾਂ ਸ਼ਾਮ ਨੂੰ।
ਹਾਂ।
ਸ਼ਾਮ ਨੂੰ ਇਹ ਹੁੰਦਾ ਜਦੋਂ ਸਾਡਾ ਕੰਮ ਨਿਬੜ ਜਾਂਦਾ ਡੇਅਰੀ ਦਾ ਸਾਰਾ ਜਾਂ ਦੁਕਾਨ ਦਾ ਨਿਬੇੜ ਕੇ, ਹੈ ਨਾ, ਅਸੀਂ 8:30 ਵਜੇ ਨਾਲ ਦਾ ਟਿਕਟ ਕਿਹਾ ਹੁੰਦਾ, ਫਿਰ ਵੀ ਅਸੀਂ 2-2.5 ਕਿਲੋਮੀਟਰ ਉਹਦੇ ਵਿੱਚ ਕੱਢਣਾ ਹੁੰਦਾ।
ਨਹੀਂ,
ਉਹਦੇ ਨਾਲ ਇਹ ਸੀਗਾ ਨਾਲ ਨਾਲ ਮੇਰਾ ਵੀ ਮਤਲਬ ਕੀ ਸੀਗਾ ਜਿਹੜਾ ਸੈਰ ਸਪਾਟਾ ਹੋ ਜਾਂਦਾ ਸੀਗਾ ਨਾਲੇ ਤਾਂ ਅਸੀਂ।
ਵਧੀਆ। ਤਾਂ ਸੈਰ ਤਾਂ ਕਰਨੀ ਜ਼ਰੂਰੀ ਹੈ, ਅਸੀਂ ਛੱਡਦੇ ਜਾਂਦੇ ਹਾਂ ਜੀ।
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਸੈਰ ਤਾਂ ਤੁਸੀਂ ਫਿੱਟ ਹੋ ਚਾਹੇ ਅਨਫਿੱਟ ਹੋ, ਸੈਰ ਜ਼ਰੂਰੀ ਹੈ। ਫਿੱਟ ਹੋ ਤਾਂ ਵੀ ਸੈਰ ਕਰੋ, ਅਨਫਿੱਟ ਹੋ ਫਿਰ ਤਾਂ ਜ਼ਰੂਰੀ ਹੈਗੀ ਹੈਗੀ।
ਹਾਂਜੀ ਹਾਂਜੀ। ਪਹਿਲਾਂ ਕੀ ਸੀਗਾ ਨਾ, ਥੋੜ੍ਹਾ ਜਿਹਾ ਹੋਰ ਵੀ ਸੀਗਾ ਜਿਹੜਾ ਆਪਾਂ ਵੈਸੇ ਲਖਵੀਰ ਨਹੀਂ ਮੈਂ ਹਰ ਇੱਕ ਦੀ ਗੱਲ ਕਰਾਂ, ਪਰ ਜਿਹੜੀ ਚੀਜ਼ ਆਪਾਂ ਨੇ ਦੇਖੀ ਹੈ, ਉਹ ਇਹ ਸੀਗਾ, ਮਤਲਬ ਜਿਹੜੇ ਕੱਪੜੇ ਹੁੰਦੇ ਆ, ਬੇਘਟਾਵੇ ਜਿਹੇ ਹੋ ਜਾਂਦੇ ਆ ਸਾਰੇ ਹਨਾ ਲੇਡੀਜ਼ ਦੇ ਵਿੱਚ ਜ਼ਿਆਦਾ, ਜਿਵੇਂ ਆਹ ਗੁੰਮਾ ਜਾਂ ਫੋੜਾ ਜਿਹਾ ਕਹਿ ਦਿੰਦੇ ਆ, ਆਪਣੇ ਧੌਣ ਤੇ ਬਣ ਜਾਂਦਾ।
ਹਾਂ, ਉਹ ਗਲੋਡੂ ਜਿਹਾ ਬਣ ਜਾਂਦਾ।
ਹਾਂਜੀ, ਹੈਗਾ ਸੀ।
ਉਹ ਤਾਂ ਬਾਈ ਬਹੁਤ ਹੀ ਭੈੜੀ ਗੱਲਬਾਤ ਹੈਗੀ ਵੀ ਉਹ ਹੋਣਾ ਨਹੀਂ ਚਾਹੀਦਾ ਹੈਗਾ ਲੇਡੀਜ਼ ਦੇ ਵਿੱਚ ਖਾਸ ਕਰਕੇ। ਪਰਮਾਤਮਾ ਨੇ ਆਪਾਂ ਨੂੰ ਸੋਹਣਾ ਸਰੀਰ ਦਿੱਤਾ ਹੈ ਨਾ, ਤੇ ਇਹਦੀ ਤਰਾਸਦੀ ਆਪਾਂ ਆਪ ਕਰ ਸਕਦੇ ਹਾਂ ਇਹਨੂੰ ਫਿੱਟ ਰੱਖਣ ਵਾਸਤੇ ਹੈ ਨਾ। ਤੇ ਕਈ ਕਹਿ ਦਿੰਦੇ ਨੇ ਵੀ ਪਤਾ ਨਹੀਂ ਗਾ ਕੋਈ ਪਰਮਾਤਮਾ ਨੇ ਕੁਛ ਨਹੀਂ ਵੀਰੇ, ਚਲੋ ਕੋਈ ਬਿਮਾਰੀ ਲੱਗ ਗਈ ਉਹ ਇੱਕ ਵੱਖਰਾ ਮੈਟਰ ਹੈ ਨਾ।
ਵੱਖਰੀ ਚੀਜ਼ ਆ। ਕਈਆਂ ਨੂੰ ਥਾਇਰਾਇਡ ਹੋ ਜਾਂਦਾ, ਮੋਟਾਪੇ ਥਾਇਰਾਇਡ ਦਾ ਫੁੱਲਣ ਲੱਗ, ਪਰ ਅਸੀਂ ਕਹਿਣਾ ਵੀ ਥਾਇਰਾਇਡ ਵਾਲਾ ਵੀ ਜੇ ਕੋਈ ਮੋਟਾਪੇ ਵਾਲਾ ਥਾਇਰਾਇਡ ਸਾਡੇ ਕੋਲੇ ਆਓ।
ਹਾਂਜੀ। ਹਾਂਜੀ ਹਾਂਜੀ
ਠੀਕ ਆ, ਉਹਨੂੰ ਵੀ ਅਸੀਂ ਫਿੱਟ ਕਰਾਂਗੇ। ਤੇ ਵੱਡੀ ਗੱਲ ਇਹੀ ਹੈ, ਤੁਹਾਡੇ ਅੱਜ ਭੈਣ ਨੂੰ ਮਿਲਾਉਣ ਦਾ ਕਾਰਨ ਇਹੀ ਹੈ ਕਿਉਂਕਿ ਆਪਾਂ ਨਾ ਕੋਈ ਨਾ ਕੋਈ ਜਰੀਆ ਦੇਖਦੇ ਹਾਂ ਵੀ ਉਹ ਬੰਦੇ ਨੇ ਲੈਤਾ ਸੀ, ਉਹਦਾ ਰਿਜ਼ਲਟ ਆਏਗਾ ਤੇ ਫਿਰ ਮੈਂ ਲੈਣਾ ਗਾ, ਕਿਉਂਕਿ ਵਿਸ਼ਵਾਸ ਹਰ ਚੀਜ਼ ਤੇ ਤੁਸੀਂ ਕਰਦੇ ਨਹੀਂਗੇ, ਕੋਈ ਵੀ ਨਹੀਂ ਕਰਦਾ, ਮੈਂ ਵੀ ਨਹੀਂ ਕਰਦਾ, ਕੋਈ ਬੰਦਾ ਪਹਿਲੀ ਵਾਰ ਵਿਸ਼ਵਾਸ ਨਹੀਂ ਕਰਦਾ। ਜਦੋਂ ਆਪਾਂ ਕਿਸੇ ਦਾ ਰਿਜ਼ਲਟ ਦੇਖਦੇ ਹਾਂ, ਕਿਸੇ ਨੇ ਲੈਤਾ ਗਾ, ਉਹਨੂੰ ਦੇਖ ਕੇ ਫਿਰ ਆਪਾਂ ਇਹ ਚੀਜ਼ ਨੂੰ ਫੋਲੋ ਕਰਦੇ ਹਾਂਗੇ। ਤੇ ਜੇ ਤੁਸੀਂ ਜੋ ਵੀ ਆਪਣਾ ਵੀਡੀਓ ਦੇਖ ਰਹੇ ਨੇਗੇ ਜਾਂ ਨਹੀਂ ਦੇਖ ਰਹੇ ਤਾਂ ਤੁਸੀਂ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ। ਜੇ ਕੋਈ ਤੁਹਾਡਾ ਯਾਰ ਮਿੱਤਰ, ਕੋਈ ਰਿਸ਼ਤੇਦਾਰ ਇਹ ਚੀਜ਼ ਦੇ ਨਾਲ, ਮੋਟਾਪੇ ਨਾਲ, ਫੈਟ ਨਾਲ ਜੂਝ ਰਿਹਾ ਗਾ ਤਾਂ ਉਹਨੂੰ ਸ਼ੇਅਰ ਕਰਕੇ ਤੇ ਉਹਨੂੰ ਕਿ ਦੱਸ ਸਕਦੇ ਹੋ ਤੇ ਹੇਠਾਂ ਤੇ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਆ ਬਾਈ ਫੇਸ ਮਿਲਣਾ ਤਾਂ ਬਰਨਾਲਾ ਵਿਖੇ ਆ ਕੇ ਸਾਨੂੰ ਮਿਲ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।